ਜੀ ਜੀ ਜੀ
ਬੀਕੇਟੀ ਟਾਇਰ, ਏਸ਼ੀਆ ਦਾ ਸਾਰਿਆਂ ਨਾਲੋਂ ਵੱਡਾ ਟਾਇਰ ਇੱਥੇ ਪਹੁੰਚ ਚੁੱਕਿਆ।
ਜੀ
ਠੀਕ ਹੈ ਜੀ।
ਅੱਧੇ ਘੰਟੇ ਘੰਟੇ ਬਾਅਦ ਉਹ ਹਜੇ ਉਹ ਆਪਦਾ ਲਗਾਉਣਾ ਸ਼ੁਰੂ ਕਰਨਗੇ।
ਉਹ ਉਹਨਾਂ ਨੇ ਲਗਾਉਣਾ ਸ਼ੁਰੂ। ਅੱਛਾ, ਵੀ ਸਾਨੂੰ ਐਂ ਦੱਸ ਦਿਓ ਵੀ ਖੇਤੀਬਾੜੀ ਤੋਂ ਇਲਾਵਾ ਹੋਰ ਕੀ ਕੀ ਮਤਲਬ ਇੱਥੇ ਆ ਰਿਹਾ, ਜਿਵੇਂ ਆਪਾਂ ਉਹ ਗੱਲ ਕਰ ਰਹੇ ਤੇ ਵੀ ਉਧਰ ਜਿਹੜਾ।
ਹਾਂਜੀ, ਮਤਲਬ ਉਹਨਾਂ
ਪਸ਼ੂ ਵਾਲੇ।
ਹਾਂਜੀ ਹਾਂਜੀ ਐਨੀਮਲ ਸੈਕਸ਼ਨ, ਬਹੁਤ ਵੱਡਾ ਐਨੀਮਲ ਸੈਕਸ਼ਨ ਆ ਰਿਹਾ। ਉਸ ਤੋਂ ਬਾਅਦ ਮੇਨ ਅਟਰੈਕਸ਼ਨ ਤਕਰੀਬਨ ਪੰਜਾਬ ਦੇ ਪੁਰਾਤਨ ਸੱਭਿਆਚਾਰ ਦੀ ਪ੍ਰਦਰਸ਼ਨੀ ਬਾਈ ਜੀ, ਤਿੰਨ ਹਜ਼ਾਰ ਪੈਂਤੀ ਸੌ ਆਈਟਮ, ਪੁਰਾਣੇ ਗੱਡਾ,
ਜੀ। ਹੂੰ ਹੂੰ ਅੱਛਾ ਜੀ, ਹਾਂਜੀ,
ਠੀਕ ਹੈ ਜੀ।
ਹਲ, ਛੋਟੇ ਖੇਤੀਬਾੜੀ ਦੇ ਪੁਰਾਣੇ ਸੰਦ, ਪੁਰਾਣੇ ਕੁਆਇਨਸ, ਬਹੁਤ ਸਾਰੀਆਂ ਟੀਵੀ, ਰੇਡੀਓ, ਪੁਰਾਣੇ ਜੋ ਚੀਜ਼ਾਂ ਅੱਜ ਕੱਲ ਦੀ ਜਨਰੇਸ਼ਨ ਨੂੰ ਨਹੀਂ ਦੇਖੀਆਂ ਹੋਈਆਂ, ਸਾਰਾ ਕੁਝ ਇੱਥੇ ਪਹੁੰਚ ਚੁੱਕਿਆ ਹੈ।
ਠੀਕ ਹੈ। ਉਹ ਸਾਰੇ ਪਹੁੰਚਣੇ ਇੱਥੇ, ਉਹ ਸਾਰਾ ਮਿਲੂ ਦੇਖਣ ਨੂੰ। ਤੇ ਦੇਖੋ ਵੀ ਪੀਡੀਸੀ ਵਾਲਿਆਂ ਨੇ ਰੌਣਕਾਂ ਵੱਡੀਆਂ ਪਈਆਂ ਐਤਕੀ, ਮੈਨੂੰ ਲੱਗਦਾ ਚਰਚਾ ਦਾ ਵਿਸ਼ਾ ਪੀਡੀਸੀ ਹੋਊਗਾ, ਹੈਨਾ?
ਹਾਂ, ਦੇਖੋ ਉਹੀ ਲੈਵਲ ਕੰਮ ਕਰਦੇ ਇੱਥੇ, ਪੂਰੀ ਚੰਗੀ ਆ।
ਐਡਵਰਟਾਈਜ਼ਮੈਂਟ ਵੀ ਚੰਗੀ ਕਰੀ ਵੀ ਇਹਨਾਂ ਨੇ, ਬਾਕੀ ਬਈ ਹੋਣੀ ਵੀ ਚਾਹੀਦੀ ਹੈ ਇਹਨਾਂ ਦੇ ਜਿਹੜਾ ਸ਼ਹਿਰ 'ਚ ਹੋ ਰਿਹਾ।
ਸ਼ਹਿਰ ਮਾ ਹੋ ਰਿਹਾ ਇੱਕ, ਮਨ ਨੂੰ ਬੜੀ ਖੁਸ਼ੀ ਯਾਰ, ਮਾਰੇ ਸ਼ਹਿਰ ਮਾ ਇੱਕ ਬੜੀ ਚੀਜ਼ ਹੋ ਰਹੀ ਆ।
ਸਹੀ ਗੱਲ ਨਹੀਂ, ਅੱਜ ਇੱਕ ਪ੍ਰਬੰਧ ਦੇਖ ਤੂੰ ਜੋ ਵੀ ਹੈ, ਟੈਂਟ ਲੱਗ ਰਹੇ ਆ, ਐਂ ਲੱਗ ਰਿਹਾ ਜਿਵੇਂ ਵਿਆਹ ਵਾਲਾ ਸਿਸਟਮ ਹੁੰਦਾ।
ਹਾਂ, ਇੱਕ ਹੋਰ ਚੱਕਰ ਆ ਦਿਲਪ੍ਰੀਤ ਵੀਰੇ, ਜਿਸ ਤਰ੍ਹਾਂ ਇਹ ਉਹ ਪੱਕੇ ਹੋਣੇ ਕਰਕੇ ਆਪਾਂ ਨੂੰ ਬਰਸਾਤ ਦਾ ਨਹੀਂ ਕੋਈ ਚੱਕਰ ਹੈ, ਬਰਸਾਤ ਆ ਜਾ ਕੁਛ ਹੋ ਜਾ ਵੀ ਉਹ ਨਹੀਂ ਹੈ, ਮੂਹਰੇ ਚੱਕ ਕੇ ਭੱਜੀ ਫਿਰੀ ਗਏ।
ਹੂੰ ਬਰਸਾਤ ਦਾ ਨਹੀਂ ਕੁਛ ਆ ਜਾਵੇ, ਨਾ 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 ਉਵੇਂ ਨਹੀਂ। ਤੇ ਬਾਕੀ ਵੀਰ ਜੀ ਦਾ ਬਹੁਤ ਬਹੁਤ ਸ਼ੁਕਰੀਆ ਜੋ ਇੰਨਾ ਸੋਹਣਾ ਹੰਬਲਾ ਮਾਰਿਆ ਸਾਡੇ ਇਲਾਕੇ 'ਚ ਪਹਿਲੀ ਵਾਰ ਹੋ ਰਿਹਾ।
ਮੈਂ ਵੀ ਹਾਈ ਕਰ ਦੇਣਾ ਤੁਹਾਨੂੰ ਮੈਂ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਜਿਹੜੇ ਵੀ ਜਿਹੜਾ ਵੀ ਵੀਰੇ ਦਾ ਪੇਜ ਵੇਖ ਰਿਹਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ।
ਤੇ ਸੰਧੂ ਵੀਰੋ ਨਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਤੇ ਸਵੇਰੇ ਸਾਰੇ ਦੋ ਤੇ ਤਿੰਨ ਤਰੀਕ ਨੂੰ ਸਾਰੇ ਪਹੁੰਚੇ।
ਵੀਰੇ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਜੀ।
ਦੋ ਤੇ ਤਿੰਨ ਨੂੰ ਪੂਰਾ ਪਹੁੰਚਣਾ ਹੀ ਪਹੁੰਚਣਾ ਹੈ, ਜੇ ਨਾ ਆਏ।
ਪੂਰਾ ਇਕੱਠ ਹਮੇ ਤਾਂ ਹੋਕੇ ਵੀ ਦਵਾ ਦਈਏ ਬੰਦਾ।
ਹਾਂਜੀ ਹਾਂਜੀ, ਵਿਜੇ ਵੀਰੇ ਨੂੰ ਵੀ ਆਪਦਾ ਬਹੁਤ ਬਹੁਤ ਭਰਾ ਨੇ ਵੀ ਸਹਿਯੋਗ ਦਿੱਤਾ, ਸਾਰੇ ਇਹਦੇ ਵੀ ਮਿੱਤਰ ਸਾਰੇ ਜਿੰਨੇ ਵੀ ਸਾਨੂੰ ਦੇਖ ਰਹੇ ਵੀਰੇ ਪਹੁੰਚਣ।
<laughs> ਬਿਲਕੁਲ ਜੀ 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 ਨਹੀਂ, ਸਾਡਾ ਫਰਜ਼ ਵੀ ਬਣਦਾ ਅਸੀਂ ਲੋਕਲ ਹੋਣ ਦੇ ਨਾਤੇ। ਪ੍ਰਧਾਨ ਸਾਹਿਬ
ਰਕੇਸ਼ ਟਿਕੈਤ ਜੀ ਦਾ ਟਾਈਮ ਦੋ ਤਾਰੀਖ ਕੱਲ ਸਵੇਰ ਦਸ ਵਜੇ ਦਾ ਮਿਲਿਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ,
ਵੈਸੇ ਤਾਂ ਸੀਐਮ ਸਾਹਿਬ ਦੀ ਵੀ ਉਮੀਦ ਸਾਨੂੰ ਕੱਲ ਦੀ ਹੀ ਹੈ ਜੀ। ਹਾਂਜੀ, ਫਿਰ ਇਸ ਤੋਂ ਇਲਾਵਾ ਪੇਂਟਿੰਗ ਦੀ ਪ੍ਰਦਰਸ਼ਨੀ, ਸਵੇਰ ਤੁਸੀਂ ਇੱਥੇ ਦੇਖੋਗੇ ਨੌਜਵਾਨ ਕੁੜਤੇ ਚਾਦਰੇ ਲਾ ਕੇ ਆ ਰਹੇ
ਓਕੇ।
ਹਾਂ,
ਹੈਗੇ ਆ ਜੀ।
ਕੁੜਤੇ ਚਾਦਰੇ ਵਾਲਾ,
ਸਭ ਤੋਂ ਬੜੀ ਗੱਲ ਮੈਂ ਕੱਲ ਬਲੌਗੋਂ ਵੀ ਦੱਸਿਆ, ਵੀਰਾਂ ਨੇ ਪਾ ਰੱਖਿਆ ਵੀ ਕੁੜਤੇ ਜ਼ਿਆਦਾ ਕੁੜਤੇ ਚਾਦਰੇ ਪਾ ਕੇ ਆਓ। ਮੈਂ ਐਟਲੀਸਟ ਗਿਆ ਵੀ ਚਲੋ ਚਾਦਰੇ ਨਹੀਂ ਲਾਉਂਦੇ ਨਵੇਂ ਮੁੰਡੇ, ਵੀ ਕੁੜਤਾ ਪਜਾਮਾ ਤਾਂ ਜ਼ਰੂਰ ਪਾ ਕੇ ਆਓ।
ਕੁੜਤਾ ਪਜਾਮਾ ਤਾਂ ਜ਼ਰੂਰ ਪਾ ਕੇ ਆਉਣਾ।
ਸਰ, ਸਾਨੂੰ ਇੰਨੇ ਫੋਨ ਆ ਰਹੇ ਦਿਲਪ੍ਰੀਤ ਵੀਰੇ, ਵਿਜੇ ਵੀਰੇ।
ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਫਿਲਹਾਲ ਖੜੇ ਆ ਜੀ ਰਾਜਪੁਰਾ ਦਾਣਾ ਮੰਡੀ ਦੇ ਵਿੱਚ। ਸੋ ਇੱਥੇ ਬਹੁਤ ਵੱਡਾ ਕਿਸਾਨ ਮੇਲਾ ਹੋਣ ਜਾ ਰਿਹਾ, ਜਿਹਦੀਆਂ ਕਿ ਤਿਆਰੀਆਂ ਤੁਸੀਂ ਪਿਛਲੇ ਪਾਸੇ ਮੇਰੇ ਦੇਖ ਰਹੇ ਹੋ, ਵੱਡੇ ਲੈਵਲ ਤੇ ਤਿਆਰੀਆਂ ਜਿਹੜੀਆਂ ਚੱਲ ਰਹੀਆਂ। ਤੇ ਆਪਣੇ ਵੀਰ ਸਹੌਲੀ ਤੋਂ ਐਮਜੀ ਗਰੁੱਪ ਵਾਲੇ ਉਹ ਵੀ ਆਪਣੇ ਪਹੁੰਚੇ ਹੋਏ ਨੇ, ਉਹ ਪਿੱਛੇ ਲਾਸਟ ਕਾਰਨਰ ਤੇ, ਹਨਾ। ਉਹਨਾਂ ਦਾ ਤਕਰੀਬਨ ਇਕਾਨਵੇਂ ਬਾਨਵੇਂ ਨੰਬਰ ਹੈ ਜਿਹੜੀ ਸਟਾਲ ਹੈ ਉਹ, ਹਨਾ, ਉੱਥੇ ਆਪਾਂ ਹੋਵਾਂਗੇ। ਤੇ ਦੋ ਦਿਨ ਆਪਾਂ ਇੱਥੇ ਹੀ ਇਕਾਨਵੇਂ ਬਾਨਵੇਂ ਨੰਬਰ ਤੇ ਹੋਵਾਂਗੇ। ਤੇ ਬਾਕੀ ਬਹੁਤ ਤਰ੍ਹਾਂ ਦੀ ਇੱਥੇ ਖੇਤੀਬਾੜੀ ਨਾਲ ਸੰਬੰਧਿਤ ਜਿਹੜੀ ਮਸ਼ੀਨਰੀ ਹੈ ਉਹ ਇੱਥੇ ਪਹੁੰਚ ਰਹੀ ਹੈ, ਤਿਆਰੀਆਂ ਚੱਲ ਰਹੀਆਂ ਨੇ। ਇੱਧਰ ਜਗਤਜੀਤ ਹੈ। ਤੇ ਬਾਕੀ ਅੱਜ ਤੁਹਾਨੂੰ ਆਪਾਂ ਮਿਲਾਉਂਦੇ ਆ ਵਿਜੇ ਗੁੱਜਰ ਜੀ ਨਾਲ। ਹੋਰ ਜੀ ਵਿਜੇ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ, ਸਭ ਕਿਰਪਾ ਮਾਲਕ ਕੀ, ਥਾਂ ਸੁਣਾ।
ਤੇ ਬਸ ਆਪਾਂ ਸੈਂਟਰ 'ਚ ਆ ਗਏ, ਹੈਨਾ।
ਹਾਂ,
ਤੇ ਵਿਜੇ ਨੂੰ ਵੀ ਉਧਰੋਂ ਪੰਦਰਾਂ ਕਿਲੋਮੀਟਰ ਦਾ ਫਾਸਲਾ, ਮੈਨੂੰ ਵੀ ਪੰਦਰਾਂ ਕਿਲੋਮੀਟਰ ਦਾ।
ਅਰ ਮੰਨੂ ਵੀ ਪੰਦਰਾਂ ਕਿਲੋਮੀਟਰ
ਤੇ ਪ੍ਰੋਗਰਾਮ ਚੱਲੀ ਜਾਂਦਾ, ਕਿਵੇਂ ਲੱਗ ਰਿਹਾ ਵੀ ਪਾਉ ਤੱਕ ਪੂਰੀ ਮੇਲਾ, ਹੈਨਾ?
ਯਾਰ ਪੂਰਾ ਬਾਈ ਤੱਕ ਕਿਆ ਪਾਵੇਗਾ ਜਿਹੜੇ ਹਿਸਾਬ ਤੇ ਲੈਵਲ ਦਾ ਕੰਮ ਆ ਨਾ, ਆਪਾਂ ਜਿਸ ਤਰ੍ਹਾਂ ਪੀਯੂ ਦਾ ਮੇਲਾ ਦੇਖਾਂ ਵੀ ਮੈਨੂੰ ਲੱਗਾ ਉਸ ਨੂੰ ਵੀ ਟੱਕਰ ਦੇਣ ਵਾਲੀ ਚੀਜ਼ ਹੈ ਬਹੁਤ।
ਹੂੰ ਹਾਂ, ਉਸ ਨੂੰ ਟੱਕਰ ਦੇਣੀ। ਤੇ ਉਹ ਪਰਲੀ ਸਾਈਡ ਜਿਹੜਾ ਆਪਾਂ ਮੰਡੀ ਦੀ ਗੱਲ ਕਰਦੇ ਤੇ ਉੱਥੇ ਪਸ਼ੂਆਂ ਦਾ ਆਉਣਾ।
ਹਾਂ ਹਾਂ, ਪਿਛਲੀ ਸਾਈਡ ਮਿੰਟ ਹੀ ਦੇਖ ਲੈ ਤੋ ਸਾਰੀ ਬ੍ਰਾਂਡ ਜਿਤਨੇ ਵੀ ਹੈ ਤੇ ਆਪਣੇ ਸਾਰੇ ਆ ਗਏ।
ਹੂੰ ਬਹੁਤ
ਔਰ ਬੜੀ ਬੜੀ ਸਟਾਲਾਂ, ਇੱਕ ਖੁੱਲੀ ਜਗ੍ਹਾ ਬਹੁਤ ਆ।
ਜਗ੍ਹਾ ਖੁੱਲੀ ਡੁੱਲੀ ਆ ਗਈ ਮੰਡੀ ਦਾ, ਏਸ਼ੀਆ ਦੀ ਦੂਜੀ ਮੰਡੀ ਹੈ, ਸਭ ਤੋਂ ਵੱਡੀ ਮੰਡੀ ਹੈ।
ਹਾਂ ਹਾਂ, ਵੱਡੀ ਮੰਡੀ ਕਰਕੇ
ਹਾਂ, ਤੇ ਬਹੁਤ ਖੁੱਲਾ ਡੁੱਲਾ ਰਕਬਾ ਹੈ ਤੇ ਇੰਨਾ ਖੁੱਲਾ ਡੁੱਲਾ ਪ੍ਰੋਗਰਾਮ ਹੈ ਜੋ ਵੀ ਹੈ, ਮਤਲਬ ਇੱਕ ਗੁਣੀ ਜਿਹੇ ਚ ਹੋ ਰਿਹਾ ਜਿੰਨਾ ਵੀ ਕੰਮ ਹੋ ਰਿਹਾ। ਤੁਹਾਨੂੰ ਆਪਾਂ ਮੇਲੇ ਦੇ ਮੇਨ ਮੇਨ ਹਾਈਲਾਈਟ ਦਿਖਾਉਂਦੇ ਹਾਂ ਆਪਾਂ ਵੀ ਕਿਵੇਂ ਦੇਖੋ ਇੱਥੇ ਤਿਆਰੀਆਂ ਚੱਲ ਰਹੀਆਂ ਹਨਾ। ਤੇ ਜਿਹੜੀ ਮੈਨੇਜਮੈਂਟ ਹੈ ਉਹ ਵੀ ਵੀਰ ਹੋਣੀ ਦੀ ਬੜਾ ਨੇਚਰ ਬੜਾ ਘੈਂਟ ਹੈ ਤੇ ਉਹ ਮਤਲਬ ਪੂਰੀ ਸਪੋਰਟ ਕਰਦੇ ਆ। ਕਿਸੇ ਮਿਲ ਕੇ ਗਏ ਆ, ਨਹੀਂ ਫੇਲ ਨਹੀਂ ਹੋਣ ਦਿੰਦੇ।
ਯਾਰ ਪਤਾ ਵੀ ਨਹੀਂ ਆਪਾਂ ਨੂੰ ਮਿਲ ਕੇ ਗਏ, ਦੇਖਿਆ ਕੋਈ ਇੱਕ ਫੀਲ ਵੀ ਨਹੀਂ ਹੋਣ ਦਿੰਦੇ ਵੀ ਹਮ ਇਤਨਾ ਬੜੇ ਆਰਗੇਨਾਈਜ਼ਿੰਗ ਆ ਇਸ ਮੇਲੇ ਕੇ, ਇੱਕ ਮਿੰਟ ਵੀ ਅਗਲੇ ਨੂੰ ਫੀਲ ਨਹੀਂ ਹੋਣ ਦੇ ਰਹੇ, ਦੇਖ ਲੈ।
ਹਾਂ ਬਿਲਕੁਲ ਬਿਲਕੁਲ। ਜਣੀ ਫਿਰ ਵੀ ਇੰਨਾ ਜਿਵੇਂ ਧਾਮ ਜਾਮ ਹੈ, ਇਹਦੀ ਸਾਰੀ ਹਨਾ ਮੈਨੇਜਮੈਂਟ ਕਰਨੀ, ਧਾਮ ਜਾਮ ਇਕੱਠਾ ਕਰਨਾ ਹਨਾ, ਹਰੇਕ ਬੰਦਾ ਆਉਂਦਾ, ਹਰੇਕ ਸਟਾਲ ਵਾਲਾ ਆ ਕੇ ਉਹਨਾਂ ਨੂੰ ਮਿਲਦਾ ਪਹਿਲਾਂ ਵੀ ਹਾਂਜੀ ਬਾਈ ਜੀ ਸਾਡਾ ਕਿੱਥੇ ਹੈ ਨਾ ਵੀ ਮਾਰਕ ਕਰੀ ਲੋਕੇਸ਼ਨ।
ਹੂੰ ਹੂੰ ਹਾਂ ਹਾਂ ਹਾਂ,
ਮੈਂ ਸਵੇਰ ਦਾ ਆਵਾਂ ਅੱਜ ਤੇ ਇਹੀ ਗੱਲਾਂ ਚੱਲ ਰਹੀਆਂ, ਕੋਈ ਆ ਕੇ ਕਿਸੇ ਤਰ੍ਹਾਂ ਦਾ, ਹਰੇਕ ਜ਼ਿਲ੍ਹੇ ਦੀ ਅਲੱਗ-ਅਲੱਗ ਨੇਚਰ ਹੈ, ਕੋਈ ਕਿਵੇਂ ਬੋਲਦਾ ਕਿ ਕੋਈ ਕਿਵੇਂ ਬੋਲਦਾ ਹਨਾ, ਬੋਲੇ ਬੋਲਬਾਣੀ ਦਾ ਬੜਾ ਫਰਕ ਪੈਂਦਾ।
ਅੱਛਾ ਅੱਛਾ, ਹਾਂ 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 ਹਾਂ, ਬੋਲ ਬਾਣੀ ਦਾ ਫਰਕ ਬਹੁਤ।
ਹਾਂ, ਤੇ ਇੱਧਰ ਆ ਪੀਡੀਸੀ ਵਾਲਿਆਂ ਨੇ ਵੀ ਐਤਕੀ ਮੈਨੂੰ ਲੱਗਦਾ ਕਰਨਗੇ ਜਗਤਜੀਤ ਵਾਲਾ ਮੰਗ।
ਮੈਂ ਕਹਿ ਰਹਾ ਪੂਰਾ ਯਾਰ ਦੇਖੇ, ਮੈਂ
ਆਹ ਦੇਖੋ ਬਈ ਚੜਾਤੀ ਹੈ ਕਰੇਨਾ ਉੱਪਰ ਨੂੰ।
ਸਭ ਤੋਂ ਬੜਾ ਕਿਉਂ ਆਪਣੇ ਏਰੀਏ ਕੇ ਸਭ ਬੜੇ ਹੋ ਗਏ ਨਾ, ਤਾਂ ਕਰਕੇ ਬੜਾ ਲਾ ਦਿਆ ਇਹਨੇ ਕੰਮ।
ਹਾਂ, ਬੜਾ ਬੜੇ ਲੈਵਲ ਤੇ ਕੰਮ ਚੱਲ।
ਬੜੇ ਥਾਰ।
ਤੇ ਦੇਖੋ ਵੀ ਪੀਡੀਸੀ ਵਾਲਿਆਂ ਨੇ ਰੌਣਕਾਂ ਵੱਢੀਆਂ ਪਈਆਂ ਐਤਕੀ, ਮੈਨੂੰ ਲੱਗਦਾ ਚਰਚਾ ਦਾ ਵਿਸ਼ਾ ਪੀਡੀਸੀ ਹੋਊਗਾ ਹਨਾ।
ਹਾਂ ਦੇਖੋ ਉਹੀ ਲੈਵਲ ਕੰਮ ਕਰਦੇ ਇੱਥੇ, ਪੂਰੀ ਚੰਗੀ ਆ।
ਐਡਵਰਟਾਈਜ਼ਮੈਂਟ ਵੀ ਚੰਗੀ ਕਰੀ ਵੀ ਹੈ ਇਹਨਾਂ ਨੇ, ਬਾਕੀ ਬਈ ਹੋਣੀ ਵੀ ਚਾਹੀਦੀ ਹੈ ਇਹਨਾਂ ਦੇ ਜਿਹੜਾ ਸ਼ਹਿਰ 'ਚ ਹੋ ਰਿਹਾ।
ਸ਼ਹਿਰ ਮਾ ਹੋ ਰਿਹਾ ਇੱਕ ਮਨ ਨੂੰ ਬੜੀ ਖੁਸ਼ੀ ਯਾਰ, ਮਾਰੇ ਸ਼ਹਿਰ ਮਾ ਇੱਕ ਬੜੀ ਚੀਜ਼ ਹੋ ਰਹੀ ਆ।
ਸਹੀ ਗੱਲ ਨਹੀਂ, ਅੱਜ ਇੱਕ ਪ੍ਰਬੰਧ ਦੇਖ ਤੂੰ ਜੋ ਵੀ ਹੈ, ਟੈਂਟ ਲੱਗ ਰਹੇ ਆ, ਐਂ ਲੱਗ ਰਿਹਾ ਜਿਵੇਂ ਵਿਆਹ ਵਾਲਾ ਸਿਸਟਮ ਹੁੰਦਾ।
ਹਾਂ ਇੱਕ ਹੋਰ ਚੱਕਰ ਆ ਦਿਲਪ੍ਰੀਤ ਵੀਰੇ, ਇਸ ਤਰ੍ਹਾਂ ਉਹ ਪੱਕੇ ਹੋਣੇ ਕਰਕੇ ਆਪਾਂ ਨੂੰ ਬਰਸਾਤ ਦਾ ਨਹੀਂ ਕੋਈ ਚੱਕਰ ਹੈ, ਬਰਸਾਤ ਆ ਜਾ ਕੁਛ ਹੋ ਜਾ ਵੀ ਉਹ ਨਹੀਂ ਹੈ, ਮੂਹਰੇ ਚੱਕ ਕੇ ਭੱਜੀ ਫਿਰੀ ਗਏ, ਉਹ
ਹੂੰ ਬਰਸਾਤ ਦਾ ਨਹੀਂ ਕੁਛ ਆ ਜਾਵੇ, ਨਾ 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 ਉਵੇਂ ਨਹੀਂ। ਅੱਛਾ ਮੰਡੀ ਉੱਚੀ ਹੈ, ਪਾਣੀ ਨੀਚੇ ਜਾਊਗਾ ਜਦੀ ਸਾਈਡਾਂ ਚਲੇ ਜਾਣਾ, ਪਾਣੀ ਦੀ ਨਿਕਾਸੀ ਚੰਗੀ ਹੈ।
ਪਾਣੀ ਸਾਈਡਾਂ ਮੈਂ ਚਲੇ ਜਾਣਾ ਆਪਣੇ ਆਪ। ਹੂੰ
ਇੱਧਰ ਕੇ ਐਸ ਵਾਲੇ ਬਹੁਤ ਕੰਪਨੀਆਂ ਆ ਰਹੇ ਨੇ, ਉਹ ਵੋਕਸਵੈਗਨ ਗੱਡੀਆਂ ਵੀ ਆ ਗਈਆਂ ਇੱਥੇ।
ਬਾਈਆਂ ਨੇ ਗਰਮੀ ਗੁਰਮੀ ਕਰਕੇ ਥਾਰ ਕੂਲਰ ਬੜੇ ਠੋਕੇ ਆ।
ਹਾਂ, ਬੜੇ ਬੜੇ ਕੂਲਰ, ਉਹ ਸਾਹਮਣੇ ਸਟੇਜ ਹੋਣੀ ਹੈ ਸਭ ਤੋਂ ਲਾਸਟ ਦੇ ਵਿੱਚ।
ਅੱਛਾ ਅੱਛਾ, ਉਹ ਵਾਲੇ ਸੈਂਟਰ।
ਆ ਦੇਖੋ ਬਈ ਕੱਢ ਰਹੇ ਆ ਸੱਪ ਪੀਡੀਸੀ ਵਾਲੇ ਵੀ ਇੱਕ ਤੋਂ ਇੱਕ,
ਬਾਕੀ ਉਹ ਕੱਲ ਨੂੰ ਦੇਖਣੇ ਨੂੰ ਮਿਲੇਗਾ ਤੁਹਾਨੂੰ ਸਾਰਾ ਕੁਝ ਨਜ਼ਾਰਾ।
ਸਾਰਾ ਕੁਝ ਇੱਥੇ ਬਹੁਤ ਬਈ ਲੇਜ਼ਰ ਕਿਆ ਸੁਪਰ ਸੀਡਰ ਬਹੁਤ ਪੀਡੀਸੀ ਵਾਲਿਆਂ ਨੇ ਇੱਥੇ ਹਨਾ ਤਕੜੇ ਲੈਵਲ ਤੇ ਕੰਮ ਕਰਿਆ।
ਸਭ ਤੋਂ ਬੜਾ ਇਸ ਸਾਲ ਪੀਡੀਸੀ ਦਾ ਮੰਨ ਲਗਾ।
ਵੈਸੇ ਪੀਡੀਸੀ ਵਾਲਿਆਂ ਦਾ ਆ ਦੇ ਲੋ, ਆ ਪੀਡੀਸੀ ਵਾਲਿਆਂ ਦਾ ਹੀ ਹਾਲ ਆ ਉਹ ਤੱਕ।
ਬਾਕੀ ਇੱਧਰ ਹੋਰ ਵੀ ਮਤਲਬ ਟਰੈਕਟਰ ਕੰਪਨੀਆਂ ਤੋਂ ਆ ਹੀ ਰਹੀ, ਐਗਰੀਕਲਚਰ ਗੱਲ ਜੋੜੀ ਵੀ ਜੁੜੀ ਹੋਈਆਂ, ਇੱਧਰ ਹੋਰ ਵੀ ਗੱਡੀਆਂ ਵੀ ਆ ਰਹੀਆਂ, ਸਾਰਾ ਕੁਝ ਹੋ ਰਿਹਾ।
ਤੇ ਗੱਡੀਆਂ ਵੀ ਪਹੁੰਚ ਗਈਆਂ, ਗੱਡੀਆਂ ਵੀ ਆ ਰਹੀਆਂ ਨੇ। ਤੇ ਆਪਾਂ ਕੱਲ ਵਾਲੇ ਅੱਜ ਵਾਲੇ ਮੇਲੇ ਦੇ ਵਿੱਚ ਆਪਾਂ ਤੁਹਾਨੂੰ ਤਿਆਰੀ ਹੁੰਦੀ ਦਿਖਾਉਣੀ ਹੈ। ਤੇ ਇੱਕ ਤਰੀਕ ਹੈ ਜੀ ਅੱਜ, ਦੋ ਸਤੰਬਰ ਨੂੰ ਇਹਦਾ ਪਹਿਲਾ ਦਿਨ ਹੈ ਤੇ ਮੇਲੇ 'ਚ ਹੋਵਾਂਗੇ ਜੀ, ਲਾਵਾਂਗੇ ਰੌਣਕਾਂ। ਸੋ ਸਾਰੇ ਵੀਰਾਂ ਨੂੰ ਅਪੀਲ ਹੈ, ਲੋਕਲ ਜਿੰਨੇ ਵੀ ਆਪਣੀ ਵੀਡੀਓ ਦੇਖ ਰਹੇ ਹੈ ਸੋ ਪਹੁੰਚੋ, ਬਹੁਤ ਵੱਡੇ ਲੈਵਲ ਦਾ ਜਿਹੜਾ ਇਹ ਮੇਲਾ ਹੈ ਤੇ ਅੱਗੇ ਹੋਰ ਵੀ ਇਦਾਂ ਦੇ ਹੁੰਦੇ ਰਹਿਣੇ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇੱਧਰ ਪਹੁੰਚ ਗਈ ਦਸ਼ਮੇਸ਼, ਦਸ਼ਮੇਸ਼ ਕਮੈਨ। ਤੇ ਇੱਧਰ ਸਟੇਜ ਕੋਲੇ ਪਹੁੰਚ ਚੁੱਕੇ ਹਾਂ ਜੀ ਆਪਾਂ, ਤੇ ਇੱਧਰ ਸਟੇਜ ਤਿਆਰ ਹੋ ਰਹੀ ਹੈ।
ਤੇ ਬਹੁਤ ਵਧੀਆ ਲੈਵਲ ਤੇ ਕੰਮ ਚੱਲ ਰਿਹਾ। ਤੇ ਬਾਕੀ ਵੀਰ ਜੀ ਦਾ ਬਹੁਤ ਬਹੁਤ ਸ਼ੁਕਰੀਆ ਜੋ ਇੰਨਾ ਸੋਹਣਾ ਹੰਬਲਾ ਮਾਰਿਆ, ਸਾਡੇ ਇਲਾਕੇ 'ਚ ਪਹਿਲੀ ਵਾਰ ਹੋ ਰਿਹਾ।
ਕਹਿੰਦਾ ਵੀ ਹਾਈ ਕਰ ਦੇਣਾ ਤੁਹਾਨੂੰ ਮੈਂ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਜਿਹੜੇ ਵੀ ਜਿਹੜਾ ਵੀ ਵੀਰੇ ਦਾ ਪੇਜ ਵੇਖ ਰਿਹਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ।
ਤੇ ਸੰਧੂ ਵੀਰੋ ਨਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਤੇ ਸਵੇਰੇ ਸਾਰੇ ਦੋ ਤੇ ਤਿੰਨ ਤਰੀਕ ਨੂੰ ਸਾਰੇ ਪਹੁੰਚੇ।
ਵੀਰੇ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਜੀ।
ਦੋ ਤੇ ਤਿੰਨ ਨੂੰ ਪੂਰਾ ਪਹੁੰਚਣਾ ਹੀ ਪਹੁੰਚਣਾ ਹੈ, ਜੇ ਨਾ ਆਏ।
ਪੂਰਾ ਇਕੱਠ ਹੈ, ਮੈਂ ਤਾਂ ਹੋਕੇ ਵੀ ਦਵਾ ਦਈਏ ਪਿੰਡਾਂ।
ਹਾਂਜੀ ਹਾਂਜੀ, ਵਿਜੇ ਵੀਰੇ ਨੂੰ ਵੀ ਆਪਦਾ ਬਹੁਤ ਬਹੁਤ ਭਰਾ ਨੇ ਵੀ ਸਹਿਯੋਗ ਦਿੱਤਾ।
<laughs> ਬਿਲਕੁਲ
ਸਾਰੇ ਇਹਦੇ ਵੀ ਮਿੱਤਰ ਸਾਰੇ ਜਿੰਨੇ ਵੀ ਸਾਨੂੰ ਦੇਖ ਰਹੇ ਵੀਰੇ ਪਹੁੰਚਣ।
ਜੀ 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 ਨਹੀਂ, ਸਾਡਾ ਫਰਜ਼ ਵੀ ਬਣਦਾ, ਅਸੀਂ ਲੋਕਲ ਹੋਣ ਦੇ ਨਾਂ ਤੇ ਸਾਡਾ ਫਰਜ਼ ਵੀ ਬਣਦਾ।
ਯਾਰ ਮਨ ਤੋਂ ਉਹ ਬੜੀ ਖੁਸ਼ੀ ਦੀ ਬਾਤ ਆ, ਮਾਰੇ ਪਿੰਡਾਂ ਮਾ ਹੋ ਗਿਆ ਉਹ ਚੀਜ਼, ਜਿਹੜੇ ਲੋਕ ਮਤਲਬ ਦੂਰ ਨਹੀਂ ਜਾ ਸਕਦੇ ਉਹ ਚੀਜ਼।
ਜੀ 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 ਇਹ ਵੀਰ ਜੀ ਹੁਣ ਪਿੱਛੇ ਆਪਣੀ ਸਟੇਜ ਚੱਲ ਰਹੀ ਹੈ ਪਿੱਛੇ।
ਤੁਸੀਂ ਵੀਰੇ ਸਹਿਯੋਗ ਦਿੱਤਾ ਤਾਂ ਹੀ ਪੋਸੀਬਲ ਹੋਇਆ ਜੀ।
ਇੱਥੇ ਸਟੇਜ ਲੱਗ ਰਹੀ ਹੈ ਜੀ, ਹਜੇ ਇਹ ਸੈਟਅਪ ਬਹੁਤ ਵੱਡਾ ਲੱਗਣਾ,
ਬਾਕੀ ਸਾਹਿਲ ਜੀ ਤੁਹਾਨੂੰ ਦੋਨਾਂ ਦੀ ਗੱਲ
ਜੀ
ਤਕਰੀਬਨ ਸੌ ਫੁੱਟ ਦੀ ਇੱਥੇ ਐਲ ਈ ਡੀ
ਸੁਣਦੇ ਆ, ਮੈਂ ਆ ਗਿਆ ਦੋ ਕੁ ਮਿੰਟ ਠੀਕ ਹੈ ਭਾਜੀ, ਕਰਿਓ ਤੁਸੀਂ।
ਠੀਕ ਹੈ।
ਸਕਰੀਨ ਲੱਗੇਗੀ ਜੀ, ਜਿੰਦੇ ਤੇ ਲਾਈਵ ਸ਼ੋਅ ਹੋਏਗਾ ਕੱਲ।
ਜੀ
ਤਕਰੀਬਨ ਪੰਜ ਤੋਂ ਸੱਤ ਸਿੰਗਰ ਕੱਲ੍ਹ ਨੇ ਜੀ, ਤੇ ਤਿੰਨ ਤਰੀਕ ਨੂੰ ਵੀ ਪੰਜ ਤੋਂ ਸੱਤ ਸਿੰਗਰ ਨੇ।
ਓਕੇ। ਤੇ ਮੁੱਖ ਮਹਿਮਾਨ ਹੈ ਜਿਹੜੇ ਉਹ ਦੋ ਤਰੀਕ ਨੂੰ ਆ ਰਹੇ ਜਾਂ ਤਿੰਨ?
ਦੋ ਤਾਰੀਖ ਨੂੰ ਵੀ ਆ ਰਹੇ ਨੇ, ਤਿੰਨ ਨੂੰ ਵੀ ਆ ਰਹੇ ਨੇ ਜੀ।
ਤੇ ਆਪਣੀ ਜਿਹੜੀ ਕਿਸਾਨ ਕਮੇ ਉਹਦੇ ਵਾਲੇ ਯੂਨੀਅਨ ਵਾਲੇ ਪ੍ਰਧਾਨ ਸਾਹਿਬ?
ਰਕੇਸ਼ ਟਿਕੈਤ ਜੀ ਦਾ ਟਾਈਮ ਦੋ ਤਾਰੀਖ ਕੱਲ੍ਹ ਸਵੇਰ ਦਸ ਵਜੇ ਦਾ ਮਿਲਿਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ
ਵੈਸੇ ਤਾਂ ਸੀ ਐਮ ਸਾਹਿਬ ਦੀ ਵੀ ਉਮੀਦ ਸਾਨੂੰ ਕੱਲ੍ਹ ਦੀ ਹੀ ਹੈ ਜੀ, ਬਾਕੀ ਹੋਰ ਜਲਦੀ ਸਾਰੀਆਂ ਚੀਜ਼ਾਂ ਕਨਫਰਮ ਹੋ ਜਾਣਗੀਆਂ।
ਜੀ ਜੀ। ਜਿਵੇਂ ਤਿਆਰੀਆਂ ਸਵੇਰੇ ਚੱਲ ਰਹੀਆਂ ਤੇ ਉਹ ਹਿਸਾਬ ਨਾਲ ਲੱਗਦਾ ਨਹੀਂ ਤਾਂ ਵੀ ਹਨਾ ਐਡਾ ਪ੍ਰਬੰਧ ਵੀ ਸ਼ਾਮ ਤੱਕ ਕਵਰ ਹੋ ਜਾਊਗਾ ਹਨਾ।
ਇਹ ਹਜੇ ਤਾਂ ਜੀ ਬਹੁਤ ਕੁਝ ਤੁਸੀਂ ਜਿੰਨਾ ਦੇਖ ਰਹੇ ਹੋ ਇਹ ਕੁਝ ਵੀ ਨਹੀਂਗਾ। ਅੱਜ ਰਾਤ ਰਾਤ ਦੇ ਵਿੱਚ ਬਹੁਤ ਕੁਝ ਚੇਂਜ ਹੋ ਜਾਣਾ
ਪੰਜਾਹ ਪਰਸੈਂਟ ਮੰਨ ਲਈਏ ਆਪਾਂ
ਉਹ ਤਾਂ ਨਾ
ਹੋਰ।
ਚੇਂਜ ਹੋ ਜਾਣਾ,
ਅੱਜ
ਉਹ ਹੋ ਰਿਹਾ ਕੰਮ ਦਿਲਪ੍ਰੀਤ ਵੀਰੇ, ਘੰਟਿਆਂ ਘੰਟਿਆਂ ਬਾਅਦ ਹੀ ਚੀਜ਼ ਬਦਲਦੀ ਜਾ ਰਹੀ ਆ।
ਅਪਡੇਟ ਹੋ ਰਿਹਾ। ਬਿਲਕੁਲ ਬਿਲਕੁਲ।
ਸਵੇਰੇ ਹਾਂ ਮਿੰਟਾਂ ਮਿੰਟਾਂ ਮੈਂ ਕਹਿਣਾ ਵੀਰ ਕੇ ਨਾ, ਸਵੇਰੇ ਕੁਝ ਗੱਲਬਾਤ ਹੋਰ ਤੀ, ਇਸ ਟਾਈਮ ਕੁਝ ਹੋਰ ਹੀ ਲੱਗ ਰਿਹਾ, ਸਵੇਰੇ ਆਣ ਦਾ ਪਤਾ ਨਹੀਂ ਲੱਗ।
ਨਹੀਂ ਜੀ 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 ਜੀ
ਹਜੇ ਜਦੋਂ ਆ ਸੈਟਅਪ ਲੱਗ ਗਿਆ ਜੀ, ਤੇ ਜਦੋਂ ਉਹ ਕੰਪਨੀਆਂ ਜਿਵੇਂ ਤੁਸੀਂ ਉਹ ਦੇਖੋ ਜੀ ਤੀਹ ਫੁੱਟ ਉੱਚਾ ਆਪਦੀ ਹਾਈਟ
ਹਾਂਜੀ
ਹਾਂ ਹਾਂ ਪੀਡੀਸੀ ਕਾ।
ਤੇ ਲਗਾ ਰਹੇ, ਬੀਕੇਟੀ ਟਾਇਰ ਏਸ਼ੀਆ ਦਾ ਸਾਰਿਆਂ ਨਾਲੋਂ ਵੱਡਾ ਟਾਇਰ ਇੱਥੇ ਪਹੁੰਚ ਚੁੱਕਿਆ।
ਜੀ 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 ਜੀ
ਠੀਕ ਹੈ ਜੀ।
ਅੱਧੇ ਘੰਟੇ ਘੰਟੇ ਬਾਅਦ ਉਹ ਹਜੇ ਉਹ ਆਪਦਾ ਲਗਾਉਣਾ ਸ਼ੁਰੂ ਕਰਨਗੇ।
ਉਹ ਉਹਨਾਂ ਨੇ ਲਗਾਉਣਾ ਸ਼ੁਰੂ। ਅੱਛਾ ਵੀ ਸਾਨੂੰ ਐਂ ਦੱਸ ਦਿਓ ਵੀ ਖੇਤੀਬਾੜੀ ਤੋਂ ਇਲਾਵਾ ਹੋਰ ਕੀ ਕੀ ਮਤਲਬ ਇੱਥੇ ਆ ਰਿਹਾ, ਜਿਵੇਂ ਆਪਾਂ ਉਹ ਗੱਲ ਕਰ ਰਹੇ ਤੇ ਵੀ ਉਧਰ ਜਿਹੜਾ।
ਹਾਂਜੀ, ਮਤਲਬ ਉਹਨਾਂ
ਪਸ਼ੂ ਵਾਲੇ।
ਹਾਂਜੀ ਹਾਂਜੀ ਐਨੀਮਲ ਸੈਕਸ਼ਨ ਬਹੁਤ ਵੱਡਾ ਐਨੀਮਲ ਸੈਕਸ਼ਨ ਆ ਰਿਹਾ। ਉਸ ਤੋਂ ਬਾਅਦ ਮੇਨ ਅਟਰੈਕਸ਼ਨ ਤਕਰੀਬਨ ਪੰਜਾਬ ਦੇ ਪੁਰਾਤਨ ਸੱਭਿਆਚਾਰ ਦੀ ਪ੍ਰਦਰਸ਼ਨੀ ਬਾਈ ਜੀ, ਤਿੰਨ ਹਜ਼ਾਰ ਪੈਂਤੀ ਸੌ ਆਈਟਮ, ਪੁਰਾਣੇ ਗੱਡਾ
ਜੀ ਹੂੰ ਹੂੰ ਅੱਛਾ ਜੀ ਹਾਂਜੀ
ਠੀਕ ਹੈ ਜੀ।
ਹਲ, ਛੋਟੇ ਖੇਤੀਬਾੜੀ ਦੇ ਪੁਰਾਣੇ ਸੰਦ, ਪੁਰਾਣੇ ਕੁਆਇਨਸ, ਬਹੁਤ ਸਾਰੀਆਂ ਟੀਵੀ, ਰੇਡੀਓ, ਪੁਰਾਣੇ ਜੋ ਚੀਜ਼ਾਂ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਨਹੀਂ ਦੇਖੀਆਂ ਹੋਈਆਂ, ਸਾਰਾ ਕੁਝ ਇੱਥੇ ਪਹੁੰਚ ਚੁੱਕਿਆ ਹੈ।
ਠੀਕ ਹੈ, ਉਹ ਸਾਰੇ ਪਹੁੰਚਣੇ ਇੱਥੇ, ਉਹ ਸਾਰਾ ਮਿਲੂ ਦੇਖਣ ਨੂੰ। ਠੀਕ ਹੈ, ਰਾਤ ਨੂੰ ਸਾਰਾ ਸੈਟਅਪ ਹੋ ਜਾਣਾ।
ਰਾਤ ਨੂੰ ਸਾਰਾ ਸੈਟਅਪ ਹੋ ਰਿਹਾ ਜੀ ਉਹਦੇ। ਹਾਂਜੀ, ਫਿਰ ਇਸ ਤੋਂ ਇਲਾਵਾ ਪੇਂਟਿੰਗ ਦੀ ਪ੍ਰਦਰਸ਼ਨੀ। ਸਵੇਰ ਤੁਸੀਂ ਇੱਥੇ ਦੇਖੋਗੇ ਨੌਜਵਾਨ ਕੁੜਤੇ ਚਾਦਰੇ ਲਾ ਕੇ ਆ ਰਹੇ
ਓਕੇ,
ਹਾਂ
ਹੈਗੇ ਆ ਜੀ।
ਕੁੜਤੇ ਚਾਦਰੇ ਵਾਲਾ,
ਸਭ ਤੋਂ ਬੜੀ ਗੱਲ ਮੈਂ ਕੱਲ ਬਲੋਗਾਂ ਵਿੱਚ ਦੱਸਿਆ, ਵੀਰਾਂ ਨੇ ਪਾ ਰੱਖਿਆ ਵੀ ਕੁੜਤੇ ਜ਼ਿਆਦਾ ਕੁੜਤੇ ਚਾਦਰੇ ਪਾ ਕੇ ਆਓ। ਮੈਂ ਐਟਲੀਸਟ ਗਿਆ ਵੀ ਚਲੋ ਚਾਦਰੇ ਨਹੀਂ ਲਾਉਂਦੇ ਨਵੇਂ ਮੁੰਡੇ, ਵੀ ਕੁੜਤਾ ਪਜਾਮਾ ਤਾਂ ਜ਼ਰੂਰ ਪਾ ਕੇ ਆਓ।
ਕੁੜਤਾ ਪਜਾਮਾ ਤਾਂ ਜ਼ਰੂਰ ਪਾ ਕੇ ਆਉਣਾ।
ਸਰ ਸਾਨੂੰ ਇੰਨੇ ਫੋਨ ਆ ਰਹੇ ਦਿਲਪ੍ਰੀਤ ਵੀਰੇ, ਵਿਜੇ ਵੀਰੇ, ਵੀ ਕਹਿੰਦੇ ਅਸੀਂ ਬਈ ਜੀ ਸ਼ੌਂਕ ਨਾਲ ਲਾ ਕੇ ਆ ਰਹੇ ਹਾਂ, ਲੋਕੀ ਬਹੁਤ ਖੁਸ਼ ਹੈ ਇਸ ਗੱਲ
ਹਾਂਜੀ ਹਾਂਜੀ
ਹਾਂ ਖੁਸ਼
ਤੋਂ।
ਬਹੁਤ ਖੁਸ਼ ਨੇ ਜੀ,
ਹਾਂ ਜੀ,
ਤੇ ਜਿੰਨੇ ਲੋਕ ਆਣਗੇ ਅਸੀਂ ਸਾਰਿਆਂ ਦੀ ਸਾਡੀ ਕੋਸ਼ਿਸ਼ ਹੋਏਗੀ ਕਿ ਉਹਨਾਂ ਨੂੰ ਸਟੇਜ ਤੇ ਲਿਜਾ ਕੇ ਉਹਨਾਂ ਦਾ ਨਾਮ ਅਸੀਂ
ਖੁਸ਼ ਨੇ, ਆਪਣਾ ਸਨਮਾਨ ਕਰ।
ਸਨਮਾਨ ਕਰੋ।
ਅਨਾਉਂਸ ਕਰਕੇ ਸਨਮਾਨ ਕਰ ਸਕੀਏ।
ਨਹੀਂ ਬਿਲਕੁਲ, ਅੱਗੇ ਵਾਸਤੇ ਦੇਖੋ ਪ੍ਰਾਊਡ ਪ੍ਰਾਊਡ ਫੀਲ ਵੀ ਹੈ ਇਹ ਚੀਜ਼ ਨੂੰ,
ਹਾਂ ਹਾਂ
ਜੀ ਜੀ
ਬੰਦਾ ਹੋਰ ਅੱਗੇ ਤੇ ਜਿਵੇਂ ਵੀ ਇਦਾਂ ਦੇ ਹਨਾ ਫੰਕਸ਼ਨ ਹੋਣਗੇ ਉੱਥੇ ਬੰਦਾ ਇਹ ਚੀਜ਼ ਦਾ ਉਪਰਾਲਾ ਕਰੂਗਾ ਹੀ ਕਰੂਗਾ।
ਬਿਲਕੁਲ ਜੀ, ਬਿਲਕੁਲ
ਜੇ ਇਹਨਾਂ ਚੀਜ਼ਾਂ ਵਾਸਤੇ ਹੀ ਆਪਾਂ ਵਾ ਕਰਾਂਗੇ ਨਾ ਯਾਰ, ਫਿਰ ਤਾਂ ਹੀ ਅਗਲਾ ਬਹੁਤ ਹੋਆ ਆ ਅੰਦਰ ਦੇ ਹੋਆਗਾ ਵੀ ਹਾਂ ਮੈਂ ਇਹ ਚੀਜ਼ ਕਰੂੰ ਪਾ ਕੇ ਆਊਂ, ਜੇ ਆਪਾਂ ਨੇ ਸਪੈਸ਼ਲ ਲਿਖਿਆ ਉਸ ਚੀਜ਼ ਵਾਸਤੇ।
ਸੋ ਬਹੁਤ ਬਹੁਤ ਸ਼ੁਕਰੀਆ। ਹਾਂਜੀ ਹਾਂ ਜੀ ਜੀ
ਜੀ ਜੀ
ਬਿਲਕੁਲ ਬਿਲਕੁਲ ਬਿਲਕੁਲ
ਨਹੀਂ ਅਗਲਾ ਤਾਂ ਉਹੀ ਸੋਚਾ ਵੀ ਜੀਨਾ ਵਾ ਕਰਾਂਗਾ, ਆਪਣੇ ਸੱਭਿਆਚਾਰ ਨੂੰ ਬਚਾਣੇ ਕੀ ਵੀ ਕੋਸ਼ਿਸ਼ ਕਰੀ ਗਈ ਹੈ ਇਸ ਮੇਲੇ।
ਬਿਲਕੁਲ ਬਿਲਕੁਲ ਜੀ।
ਬਿਲਕੁਲ ਬਹੁਤ ਬਹੁਤ ਸ਼ੁਕਰੀਆ ਸਾਹਿਲ ਵੀਰੇ, ਸ਼ੁਕਰੀਆ।
Thank you ਜੀ, thank
ਠੀਕ
ਠੀਕ ਹੈ ਵੀਰ ਜੀ।
thank.
ਹੈ, ਓਕੇ ਜੀ ਓਕੇ।
ਬਾਕੀ ਮਿੱਤਰੋ ਕੱਲ ਨੂੰ ਆਵਾਂਗੇ।
ਤੇ ਲਓ ਜੀ, ਲਾਈਟਾਂ ਲੂਟਾਂ ਬਲ ਗਈਆਂ, ਪ੍ਰਬੰਧ ਪੂਰੇ ਹੋ ਰਹੇ ਆ ਤੇ ਪਹੁੰਚ ਗਏ ਮੇਰੇ ਵੀਰੋ ਐਮ ਜੀ ਗਰੁੱਪ। ਤੇ ਇੱਥੇ ਹੀ ਹੋਵਾਂਗੇ ਆਪਾਂ ਇਕਾਨਵੇਂ ਤੇ ਬਾਨਵੇਂ ਨੰਬਰ ਲੋਕੇਸ਼ਨ ਹੈ, ਤੁਹਾਨੂੰ ਸਾਰੀ ਦੇਖ ਲਈ। ਇਹ ਮਤਲਬ ਮੇਨ ਨਾ ਚੌਰਾਹਾ ਜਿਹਾ ਆ ਜਾਂਦਾ, ਆਪਾਂ ਇਹਨੂੰ ਟੀ ਪੁਆਇੰਟ ਵੀ ਨਹੀਂ ਕਹਿੰਦੇ ਹਨਾ। ਮਤਲਬ ਦੇਖੋ ਇੱਧਰ ਨੂੰ ਵੀ ਸੜਕ ਆਉਂਦੀ, ਇੱਧਰ ਨੂੰ ਵੀ ਜਾਂਦੀ, ਇੱਧਰ ਨੂੰ ਵੀ ਜਾਂਦੀ ਆਹ ਸਿੱਧੀ ਜਾ ਕੇ ਸੜਕ ਆਏ ਜਾ ਕੇ ਉੱਥੇ ਪਸ਼ੂਆਂ ਦਾ ਹੋਊਗਾ, ਪਿਛਲੇ ਪਾਸੇ ਸ਼ੈੱਡ ਹੈ। ਤੇ ਐਮ ਜੀ ਗਰੁੱਪ ਵਾਲਿਆਂ ਦੇ ਹੋਵਾਂਗੇ। ਤੇ ਸੈਂਡੀ ਵੀ ਲੋਨੀ ਸਮਾਨ ਦੀ ਸੈਟਿੰਗ ਕਰੀ ਜਾਂਦੇ ਆ। ਗਏ ਜੀ, ਆ ਗਏ। ਤੇ ਇੱਧਰ ਆਪਣਾ ਲੱਗ ਰਹੇ ਆ ਕਟਰ। ਸੈਂਡੀ ਵੀਰ ਕਦੋਂ ਕਾ ਰਿਹਾ ਬਾਕੀ ਦਾ ਸਮਾਨ, ਰੂਟਾਵੇਟਰ ਹਲ ਵਗੈਰਾ ਆ ਰਹੇ ਆ?
ਘੰਟੇ ਕੁ ਤੱਕ ਆ ਜਾਣਾ ਸਾਰਾ।
ਠੀਕ ਹੈ। ਤੇ ਰੌਣਕਾਂ ਲੱਗਣ ਲੱਗ ਗਈਆਂ ਜੀ ਪੂਰੀਆਂ, ਤੇ ਸਮਾਨ ਕਾਫੀ ਲਿਆਂਦਾ, ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਵੀ ਦਿਖਾਵਾਂਗੇ। ਤੇ ਉਹ ਪਿੱਛੇ ਜਿਹੜਾ ਵੱਡਾ ਤੁਸੀਂ ਸ਼ੈੱਡ ਦੇਖ ਰਹੇ ਹੋ, ਉਹਦੇ 'ਚ ਤਕਰੀਬਨ ਸਾਰਾ ਜਿੰਨਾ ਵੀ ਪਸ਼ੂਆਂ ਦਾ ਹਨਾ ਪ੍ਰਦਰਸ਼ਨੀ ਉਹ ਆਪਾਂ ਕਹਿ ਸਕਦੇ ਹਾਂ ਵੀ ਵੱਡੇ ਲੈਵਲ ਤੇ ਕੰਮ ਆ ਜਿਹੜਾ ਉਹ ਕੀਤਾ ਜਾਣਾ। ਤੇ ਸਟਾਹ ਵਾਕਰ, ਬਾਸਕਟਾਂ, ਥ੍ਰੈਸ਼ਰ, ਕਾਫੀ ਕੁਛ ਆ ਜਿਹੜਾ ਇੱਥੇ ਆਪਣੇ ਵੀਰੋਂ ਨਹੀਂ ਲੈ ਕੇ ਆਏ ਆ। ਤੇ ਆ ਦੋ ਤਰ੍ਹਾਂ ਦੇ ਕਟਰ, ਇਹ ਵੀ ਇੱਕ ਅਲੱਗ ਐਦਾਂ ਦਾ ਕਟਰ ਪੂਰੇ ਤੁਹਾਨੂੰ ਮੇਲੇ 'ਚ ਨਹੀਂ ਦਿਖਣਾ ਹੈਗਾ, ਜਿਹੜੇ ਇਹ ਕਟਰ ਇੱਥੇ ਸਪੈਸ਼ਲ ਆਏ ਨੇ। ਠੀਕ ਹੈ ਜੀ। ਤੇ ਬਾਕੀ ਬਹੁਤ ਸੋਹਣਾ ਮੇਲਾ ਜਿਹੜਾ ਉਹ ਚੱਲ ਰਿਹਾ ਹੈ। ਪੱਖਿਆਂ ਦਾ ਪ੍ਰਬੰਧ, ਮੈਨੇਜਮੈਂਟ ਦਾ ਬਹੁਤ ਸੋਹਣਾ, ਦੇਖੋ ਸਾਰਾ ਜਿੰਨਾ ਵੀ ਹੈ ਹਨਾ ਬਿਜਲੀ ਦਾ। ਤੇ ਆ ਪੱਖੇ ਆਪਾਂ ਨੂੰ ਪਰ ਸਟਾਲ ਦੇ ਪਿੱਛੇ ਹੁਣ ਜਿਵੇਂ ਆ ਮਤਲਬ ਚਾਰ ਹਨਾ ਉਹ ਰੋਲ ਕੀਤੇ ਨੇ ਆਪਾਂ ਨੇ। ਇਹਦੇ 'ਚ ਆਪਾਂ ਨੂੰ ਕੁਰਸੀਆਂ ਤੇ ਟੇਬਲ ਦਾ। ਸੈਂਡੀ ਵੀਰ, ਕੁਰਸੀਆਂ ਕਿੰਨੀਆਂ ਦਿੱਤੀਆਂ ਉਰੇ ਆਪਾਂ ਨੂੰ? ਕਿੰਨੀਆਂ ਕੁਰਸੀਆਂ ਦਾ ਪ੍ਰਬੰਧ ਹੈ ਇੱਥੇ?
ਆਪਾਂ ਨੂੰ ਬਾਰਾਂ ਕੁਰਸੀਆਂ ਨੇ, ਤਿੰਨ ਟੇਬਲ ਨੇ ਤੇ ਦੋ ਪੱਖੇ ਨੇ।
ਹਾਂਜੀ, ਦੋ ਪੱਖੇ ਆ, ਠੀਕ ਹੈ। ਤੇ ਬਾਕੀ ਸਾਰਾ ਮੈਟਿੰਗ ਹੋ ਕੇ ਉੱਪਰ ਟੈਂਟ ਟੁੰਟ ਸਾਰਾ ਕੰਪਲੀਟ।
ਆਪੋਜ਼ਿਟ ਆ ਬਾਈ ਐਮਜੀ ਗਰੁੱਪ।
ਤੇ ਹੁਣ ਲੈ ਕੇ ਵੀ ਜਾਣੇ ਆ ਤੁਹਾਡੇ ਕੋਲੋਂ ਸੋਲਰ ਅਸੀਂ ਨੇ, ਹੁਣ ਸਬਸਿਡੀ ਦੇ ਦਿਓ ਸਾਨੂੰ ਕੱਟ ਕੇ
ਨਹੀਂ, ਜਿਹੜੇ ਕੱਲ ਨੂੰ ਲਾਈਟ ਨਾ ਆਈ ਵੀਰੇ, ਥਰਪਾ ਹੀ ਰਹਿਣਾ ਮੰਨ ਥਰ ਹੈ।
ਤੁਹਾਡੇ ਕੋਲ। ਜਿਵੇਂ ਮੀਂਹ ਮੂੰਹ ਦੱਸਿਆ ਵਾ ਕਾਫੀ, ਹੁਣ ਆਪਾਂ ਨੇ ਤੁਹਾਡੇ ਕੋਲੇ।
ਕੋਈ ਗੱਲ ਨਹੀਂ ਜੀ ਆਇਆਂ ਨੂੰ ਬਾਈ।
ਤੇ ਆਪਣਾ ਕਿਵੇਂ ਹੁੰਦਾ ਜੀ ਪ੍ਰੋਜੈਕਟ ਸੋਲਰ ਵਾਲਾ?
ਸੋਲਰ ਪ੍ਰੋਜੈਕਟ ਬਾਈ ਆਪਾਂ ਸਾਰਾ ਕੰਮ ਕਰਦੇ ਹਾਂ ਸੋਲਰ ਦੇ ਵਿੱਚ, ਔਨ ਗ੍ਰਿਡ।
ਆਜੋ ਮੜ ਜਾ ਕੋਲ ਨੂੰ ਹੀ ਆਜੋ
ਹਾਂ ਹਾਂ, ਆਪਾਂ ਸਾਰਾ ਕੰਮ ਕਰਦੇ ਹਾਂ ਔਨ ਗ੍ਰਿਡ, ਆਫ ਗ੍ਰਿਡ ਤੇ submersible pump, monoblock pump, everything ਜੋ ਮਰਜ਼ੀ ਕਰਾ ਲਓ ਸੋਲਰ 'ਚ ਜੀ।
ਜੀ। ਜੀ okay,
ਠੀਕ ਹੈ।
ਠੀਕ ਹੈ ਜੀ।
ਬੰਦਾ ਮੂੰਹੋਂ ਕਹੇ ਵੀ ਆਹ ਕਰਨਾ, ਉਹੀ ਕਰਦਾ ਹੈ।
ਤੇ ਬਾਕੀ ਆਪਣਾ ਹੁਣ ਸੈਟਅਪ ਲੱਗ ਰਿਹਾ
ਆ ਸਬਸਿਡੀ ਵਗੈਰਾ ਸਾਰਾ ਕੁਝ?
ਸੈਟਅਪ ਲੱਗ ਰਿਹਾ ਸਭ, ਸਵੇਰੇ ਸਾਰਾ ਲਾ ਦਾਂਗੇ ਸਮਾਨ ਤੁਹਾਡਾ।
ਬਸ ਵੀਰੇ।
ਅੱਛਾ ਜੀ, ਸਬਸਿਡੀ ਵਗੈਰਾ
ਸਬਸਿਡੀ ਅਠੱਤਰ ਹਜ਼ਾਰ ਰੁਪਏ ਮਿਲੂਗੀ ਮਿਲੂਗੀ ਸੌ ਪਰਸੈਂਟ ਗਰੰਟੀ ਹੈ ਜੀ।
ਠੀਕ।
ਇਹ ਇਹਦਾ ਭਰਨਾ ਪੈਂਦਾ ਫਾਰਮ ਜਾਂ ਖੁੱਲੀ ਰਹਿੰਦੀ ਹੈ?
ਉਹ ਅਸੀਂ ਤੁਹਾਨੂੰ ਸਾਰਾ ਆਨਲਾਈਨ ਆਪੇ ਕਰਕੇ ਦੇਵਾਂਗੇ, ਸਾਡੀ ਜ਼ਿੰਮੇਵਾਰੀ ਆ।
ਸਾਰਾ ਕਰਕੇ ਦਊਂਗੇ, ਠੀਕ ਹੈ ਜੀ। ਸੋ ਕੱਲ ਨੂੰ
A to Z ਤੁਹਾਨੂੰ ਬਣਾ ਕੇ
ਬਾਕੀ ਕੱਲ ਨੂੰ ਨਾ ਪ੍ਰੋਪਰ ਵੀਡੀਓ ਬਣਾਂਗੀ, ਸਾਰੇ ਸ਼ੂਟ ਕਰਾਂਗੇ।
ਆਪਾਂ ਪ੍ਰੋਪਰ ਫਿਰ ਪੂਰੀ ਆਪਾਂ ਕਿਲੋ ਵਾਟਾਂ ਦੇ ਹਿਸਾਬ ਨਾਲ ਪੂਰਾ ਆਪਾਂ ਹਨਾ ਦੱਸਾਂਗੇ ਸਾਰਾ ਵੀ ਹਨਾ ਮੋਟਰਾਂ ਦੇ ਕਿਵੇਂ।
ਬਿਲਕੁਲ ਬਾਈ, ਬਿਲਕੁਲ।
ਠੀਕ ਠੀਕ ਹੈ ਜੀ,
ਆਇਓ ਜੀ ਆਇਆਂ ਨੂੰ। ਤੁਸੀਂ ਕਿੱਥੋਂ
ਬਹੁਤ ਬਹੁਤ ਸ਼ੁਕਰੀਆ ਜੀ।
ਕੱਲ ਨੂੰ ਬਣਾਵਾਂਗੇ ਅੰਕਲ।
ਲੋਕਲ?
ਲੋਕਲ ਹੈ ਜੀ,
ਰਾਜਪੁਰੇ ਤੋਂ ਹੀ?
ਹਾਂ ਹਾਂ
ਆ ਅਸੀਂ ਦਸ ਬਾਰਾਂ ਕਿਲੋਮੀਟਰ ਦੇ ਦਾਇਰੇ 'ਚ ਹੋਏ ਹਾਂ।
ਵੈਰੀ ਗੁੱਡ, ਆਇਓ ਬਾਈ, ਮਿਲਾਂਗੇ ਕੱਲ ਸਵੇਰੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ
ਠੀਕ ਆ ਵੀਰ। ਬਾਕੀ ਇੱਧਰ ਇੰਜਣ ਵੀ ਆ ਰਹੇ ਆ ਬਾਈ ਤਿਆਰ ਕਰ।
ਹੈ। ਇੰਜਣ, ਜਨਰੇਟਰ, ਬਹੁਤ ਕੁਝ।
ਹੈਂ?
ਬਾਕੀ ਇੱਕ ਵਾਕ ਰਾਉਂਡ ਹੋ ਗਏ ਬਾਈ ਤੁਹਾਨੂੰ ਸਾਰਿਆਂ ਨੂੰ।
ਉਹ ਮਹਿਫਲਾਂ ਲੱਗ ਰਹੀਆਂ ਤੇ ਸਟੈਂਡਰਡ ਕਮੈਨ ਵੀ ਦਿਖਾਉਣੀ ਆ ਤੁਹਾਨੂੰ ਅੱਜ। ਸਟੈਂਡਰਡ ਕਮੈਨ ਉਹ ਆ ਗਈ ਸਾਹਮਣੇ ਹਰੀ ਜੀ ਐਤਕੀ।
ਹਾਂ,
ਤੇ ਲੋ ਜੀ, ਸਾਡੇ ਇਲਾਕੇ ਦੇ ਵੀ ਘੁੰਮਣ ਐਗਰੋਟੈਕ ਵੀ ਪਹੁੰਚ ਚੁੱਕੇ ਨੇ ਤੇ ਬਹੁਤ ਕੁਝ ਹੈ।
ਸੁਪਰ ਸੀਡਰ
ਬੀਕੇਟੀ ਟਾਇਰ ਆਉਣਾ ਜੀ, ਸਭ ਤੋਂ ਵੱਡਾ ਟਾਇਰ ਇੱਥੇ। ਬੀਕੇਟੀ ਦੇ ਬਹੁਤ ਤਰ੍ਹਾਂ ਦੇ ਟਾਇਰ ਆਉਣੇ ਆ, ਟਰੈਕਟਰਾਂ ਦੇ, ਟਰਾਲੀਆਂ ਦੇ। ਸੋ ਇੱਧਰ ਨੂੰ ਆਪਾਂ ਇੱਕ ਵਾਕ ਰਾਉਂਡ ਤੁਹਾਨੂੰ ਦੇ ਰਹੇ ਹਾਂ। ਤੇ ਇੱਧਰ ਆ ਗਈ ਕਰਤਾਰੋ, ਬੰਦੇ ਆਰਾਮ ਫਰਮਾ ਰਹੇ ਆ ਹਲੇ। ਦੇਖੋ ਜੀ, ਦਫ਼ਤਰ ਤਿਆਰ ਹੋ ਰਹੇ ਆ।
ਕੰਮ ਖਿੱਚੋ ਵੀਰੇ, ਲੇਟ ਆ।
ਠੀਕ ਹੈ, ਠੀਕ ਹੈ। ਇੱਧਰ ਕਰਤਾਰੋ ਤੇ ਆ ਪਹੁੰਚ ਗਈ ਜੀ ਇੱਧਰ ਸਟੈਂਡਰਡ। ਲਓ ਜੀ ਮਿੱਤਰੋ, ਸਟੈਂਡਰਡ ਸਟੈਂਡਰਡ ਪਹੁੰਚ ਚੁੱਕੀ ਹੈ ਇੱਥੇ। ਰੋਕੀ ਮਰਦੇ ਇੱਥੇ।
ਫਰੰਟ ਮੈਂ ਰੋਕੂੰਗਾ ਵੀਰੇ।
ਹਾਂਜੀ, ਠੀਕ ਠਾਕ ਹੋ ਜੀ?
ਚੈੱਕ
ਆ ਜਾ, ਇਹਨਾਂ ਦੇ ਵੀ ਪ੍ਰੋਜੈਕਟ ਤੈਨੂੰ ਇੱਕ ਤੇ ਇੱਕ ਦਿਖਾਉਣੇ ਆ। ਪਹੁੰਚ ਗਏ ਫਿਰ ਐਤਕੀ? ਠੀਕ ਹੈ। ਹੋ ਤੰਗੀ ਪਰੇਸ਼ਾਨੀ ਤਾਂ ਨਹੀਂ ਆਈ ਕੋਈ?
ਚੀਜ਼ ਨਵੀਂ ਹੈ ਯਾਰ।
ਹਾਂ।
ਬਾਕੀ ਮਿੱਤਰੋ ਮੂੰਗੀ ਮੰਗੀ ਜਿਹੜੀ ਦੁਬਾਰਾ ਦੁਬਾਰਾ ਵੱਢਣੇ ਵਾਸਤੇ ਆਏ ਉੱਪਰ।
ਤੇ ਇੱਧਰ ਹੁਣ ਕਟਰਵਾਰ ਪਾ ਰਹੇ ਆ ਜੀ। ਇਹਦੇ ਚ ਹੁਣ ਕਿਹੜਾ ਇੰਜਣ ਹੈ?
ਇਹ ਚ ਬੀ ਐਸ ਫੋਰ ਜੀ, ਦੋਨਾਂ ਚ ਜੂਰੀ ਵਾਲਾ।
ਯੂਰੀਏ ਵਾਲਾ। ਇਹ ਟਰੈਕਟਰ ਵਾਲਾ ਆਪਣਾ ਸਿੱਧਾ ਸੋਬਰ ਕੰਮ ਹਨਾ।
ਇਹਦਾ ਟਰੈਕਟਰ ਹੀ ਆ।
ਇਹ ਹੈਗੀ ਚਾਰ ਪੰਜ ਲੱਖ ਰੁਪਏ ਸਸਤੀ ਕਿ ਵੱਧ ਆ ਇਹ?
ਕਿਹੜੀ ਜੀ?
ਇਹ
ਇਹ ਉਹਨਾਂ ਨੂੰ ਸਸਤੀ ਹੈ ਸਰ।
ਸਿਰਫ ਪੰਜ ਛੇ ਲੱਖ ਰੁਪਏ ਦਾ ਫਰਕ ਹੈ ਕਿ ਵੱਧ ਹੈ?
ਨਾ, ਘੱਟ ਆ, ਵੱਧ ਹੀ ਆ, ਵਾ ਇੰਨਾ ਕੀ ਆ ਬਸ।
ਵੱਧ ਹੋ, ਇੰਨਾ ਕੁ ਹੈਗਾ ਹਨਾ। ਚੱਲ ਜਿੰਨੀ ਟਰੈਕਟਰ ਵੀ ਨਵਾਂ ਫਿਰ ਟਰੈਕਟਰ ਸਮਾਂ ਲਾ ਅੱਠ ਨੌ ਲੱਖ ਦਾ ਤਾਂ ਟਰੈਕਟਰ ਹੀ ਹੋ ਜਾਂਦਾ।
ਹਾਂ ਜੀ,
ਨਹੀਂ, ਕੱਲ ਨੂੰ ਟਰੈਕਟਰ ਵੀ ਤਾਂ ਕੰਮ ਆ ਜਾਣਾ ਵੀਰੇ।
ਹੂੰ ਹਾਂ।
ਮੰਨ ਕੇ ਚੱਲ ਮਸ਼ੀਨ ਜੇ ਛੇ ਮਹੀਨੇ ਖੜੀ ਆ, ਜਿਹੜੇ ਵੀਰਾਂ ਨੇ ਕੰਮ ਲੈਣਾ ਉਹ ਟਰੈਕਟਰ ਵੀ ਕੰਮ ਦਾ ਹੈ।
ਇਹ ਹੁਣ ਤੁਸੀਂ ਥ੍ਰੀ ਸਪੀਡ ਟਰੈਕਟਰ ਲਿਆ ਵਾ, ਇਹ ਕਿੰਨਾ ਉਹਦੇ ਬਰੋਬਰ ਆਈ ਗਿਆ ਭੱਜਦਾ ਕਿ ਘੱਟ ਭੱਜ?
ਹਾਂਜੀ ਜੀ, ਉਹਦੇ ਬਰਾਬਰ ਜੀ।
ਉਹਨੂੰ ਪੁਲੀ ਚੇਂਜ ਕਰਕੇ ਲਿਆਏ ਆ?
ਨਾ, ਉਹਦੇ ਨਾਲ ਮੂਹਰੇ ਜਾਂਦਾ, ਹੌਲੀ ਹੌਲੀ ਲਿਆਂਦਾ ਤਾਂ।
ਹਾਂ, ਅੱਛਾ, ਫਿਰ ਨਾਲੇ ਤੇਲ ਘੱਟ ਖਾਦਾ, ਨਾਲੇ ਤੇਲ ਘੱਟ ਖਾ।
ਇਹ ਕਿੱਥੇ ਰਲ ਦਿੰਦਾ ਸੀ ਸਾਨੂੰ? ਲੈ ਤੇਲ ਤਾਂ ਕੁਝ ਨਹੀਂ ਖਾਂਦਾ ਇਹ, ਤੇਲ ਨਹੀਂ ਖਾਂਦਾ ਇਹ।
ਹਾਂ, ਹੁਣ ਬਰਨਾਲੇ ਵਾਲਿਆਂ ਪਤਾ ਕੁਛ ਨਹੀਂ, ਸਟੰਟ ਨਾ ਕਰਾਇਓ ਅੱਜ ਹੁਣ ਇੱਥੇ ਕੋਈ, ਠੀਕ ਹੈ ਨਾ?
ਹਾਂ, ਨਾ ਨਾ,
ਹਾਂ, ਨਾ ਨਾ, ਬਹੁਤ ਬਈ ਦੇਖ ਸਾਡੇ ਏਰੀਏ ਚ ਆਏ ਆ, ਤੁਹਾਨੂੰ welcome ਹੈ ਇਹ ਚੀਜ਼ ਦਾ, ਠੀਕ ਹੈ ਨਾ?
ਕੋਈ ਨਾ ਕੋਈ ਧੰਨਵਾਦ ਤੁਹਾਡਾ ਜਿਹੜੇ ਤੁਸੀਂ ਸਾਨੂੰ ਮਿਲਣ ਆਏ ਹੋ।
ਤੇ ਮੈਂ ਕਹਿੰਦਾ ਰੀਝਾਂ ਇੱਥੇ ਹੀ ਆ, ਮੈਂ ਵੀ ਤੁਹਾਡੇ ਕੋਲੇ ਆ ਸਾਹਮਣੇ, ਦੋ ਦਿਨ ਤੁਹਾਡੇ ਨਾਲੇ ਆ ਆਪਾਂ, ਪਰਵਾਹ ਨਾ ਕਰ ਤੂੰ, ਠੀਕ ਹੈ ਨਾ?
ਅੱਛਾ, ਬਾ ਠੀਕ ਹੈ ਜੀ।
ਬੀਕੇਟੀ ਟਾਇਰਾਂ ਵਾਲੇ ਦੇ ਪਿਛਲੇ ਪਾਸੇ ਹੀ ਆ ਆਪਾਂ। ਲਓ ਜੀ, ਬੀਕੇਟੀ ਟਾਇਰ ਵੀ ਪਹੁੰਚ ਚੁੱਕੇ ਨੇ, ਅਲੱਗ-ਅਲੱਗ ਟਾਇਰ। ਇਹਨਾਂ ਦਾ ਸਭ ਤੋਂ ਵੱਡਾ ਟਾਇਰ ਆਉਣਾ ਜੀ ਜਿਹੜਾ ਉਹ ਉਹ ਸਸਪੈਂਸ ਵਾਲੇ ਲੁਕੋਇਆ ਵਾ ਉਹ ਬੀਕੇਟੀ ਨੇ,
ਬਾਕੀ ਇੱਕ ਟਾਇਰ ਹਲੀ ਉਹ ਦਿਖਾ ਨਹੀਂ ਰਹੇ, ਕੱਪੜਾ ਦੇਗਾ ਨਾ ਉਹ ਕੱਲ ਨੂੰ ਖੋਲਣਾ ਫਿਰ।
ਉਹ ਕੱਲ ਨੂੰ ਖੋਲਣਾ ਕਹਿੰਦੇ
ਜਿਤਨਾ ਸਾਲਾ ਨਾ ਮੰਤਰੀ ਕੀ ਕੁੜੀ ਦਾ ਵਿਆਹ ਹੋਆ ਹੈ, ਇਤਨਾ ਇਤਨਾ ਤਿਆਰੀ ਚੱਲ ਰਹੀ ਵੀਰੇ।
ਹੈ। ਉਹ ਵੀ ਕੁਛ ਹੈ। ਤੂੰ ਐ ਦੇਖ ਸੰਗਰੀਆ ਤੋਂ ਕਿੱਥੋਂ ਕਿੱਥੋਂ ਸਮਾਨ ਆਇਆ ਆ।
ਹਾਂ ਹਾਂ,
ਰਾਜਸਥਾਨ ਦੇ ਆ ਇਹ ਇੰਪਲੀਮੈਂਟ ਜਿੰਨੇ ਵੀ ਆ, ਦੇਖ ਟਿੱਲਰ ਹਨਾ ਵਗੈਰਾ ਜੋ ਵੀ ਜਿੰਨਾ ਵੀ ਆ ਰਿਹਾ ਇਹ ਸਰਬਣ ਸਿੰਘ ਆ, ਸਰਬਣ ਦੇ ਆਏ ਜਿੰਨੇ ਵੀ।
ਦੇਖੋ ਸਰਵਣ ਵੀਰੇ ਹੈ ਨਾ।
ਦੇਖ ਪਲਾਉ ਕਿੱਡੇ ਜ਼ਬਰਦਸਤ, ਦੇਖ ਤਵੀਆਂ ਦੇਖ ਤੂੰ ਕਿੱਡੀਆਂ ਕਿੱਡੀਆਂ, ਉਹ ਦੇਖ ਪਰਾਂ ਨੂੰ।
ਹੂੰ,
ਬਹੁਤ ਤਰ੍ਹਾਂ ਦੇ ਆ, ਮੈਂ ਕਹਿੰਦਾ ਆ ਗਿਆ ਗੁਰਮੁਖ, ਗੁਰਮੁਖ ਲਿਖਿਆ ਹੈ ਨਹੀਂ।
ਗੁਰਮੁਖ ਰੀਪਰ।
ਤੂੰ ਐਂ ਦੇਖ ਵੀ ਹਰੇਕ ਦੀ ਐਡਵਰਟਾਈਜ਼ਮੈਂਟ ਹੈ ਨਾ, ਬੰਦਾ ਕੋਈ ਕਸਰ ਨਹੀਂ ਛੱਡ ਰਿਹਾ, ਕਹਿ ਰਿਹਾ ਵੀ ਮੈਂ ਬੈਸਟ ਤੋਂ ਬੈਸਟ ਕਰਾਂ।
ਹਾਂ, ਨਹੀਂ ਨਹੀਂ, ਕੋਈ ਨਹੀਂ ਵੀਰੇ, ਬੈਸਟ ਚੀਜ਼ ਦਿਖਾਣੀ ਹੈ।
ਹਾਂ ਬਿਲਕੁਲ।
ਬਾਕੀ ਲਾਈਟਿੰਗ ਵਗੈਰਾ ਦਾ ਚੰਗਾ ਪ੍ਰਬੰਧ ਆ ਮੰਡੀ ਕਰਕੇ ਨਾ, ਬਿਲਕੁਲ ਦੇਖ ਪਤਾ ਵੀ ਨਹੀਂ ਲੱਗ ਰਿਹਾ ਹੈ ਨਾ।
ਆ ਦੇਖ ਲਓ, ਹਾਂ ਰਾਤ ਹੋ ਗਿਆ, ਦਿਨ ਕੱਢਿਆ ਪਿਆ ਪੂਰਾ।
ਹੂੰ
ਅੱਜ ਉਹ ਆ ਗਿਆ ਕਟਰ ਕੁੱਟਰ ਪਹੁੰਚ ਗਏ ਇੱਥੇ।
ਹਾਂ।
ਲਓ ਜੀ ਮਿੱਤਰੋ, ਐਤਕੀ ਖੇਤੀਬਾੜੀ ਦੇ ਸੰਦਾਂ ਦੇ ਨਾਲ ਨਰਸਰੀ ਵਾਲੇ ਬੀਜ ਵੀ ਵੀਰ ਵੀ ਪਹੁੰਚੇ ਆ। ਵੀ ਕਿਹੜਾ ਇਲਾਕਾ ਆਪਣਾ? ਅੱਛਾ, ਮਲੇਰਕੋਟਲੇ ਤੋਂ ਆਏ ਹੋ। ਇਹ ਸਾਰੇ ਟੌਰੀ ਦਰਖਤ ਹੈ ਜਾਂ ਮਤਲਬ ਫਲ ਵਾਲੇ ਵੀ ਨੇ? ਡੈਕੋਰੇਸ਼ਨ ਤੇ ਨਾਲ ਫਰੂਟ ਵਾਲੇ ਵੀ ਲਿਆਏ ਹੋ? ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਨਹੀਂ ਬਹੁਤ ਵਧੀਆ। ਆ ਵਿੱਦਿਆ ਪੜ੍ਹਾਈ ਵੀ ਲੈ ਕੇ ਆਏ ਹੋ ਤੁਸੀਂ ਹੈ? ਨਾ ਨਾ ਠੀਕ ਹੈ ਜੀ। ਤੇ ਦੇਖੋ ਵੀ ਨਾਲ ਇਹ ਮਤਲਬ ਟੌਰ ਵਾਲੇ ਵੀ ਲੈ ਕੇ ਆਏ ਨੇ ਤੇ ਫਲ ਵਾਲੇ ਵੀ ਲੈ ਕੇ ਆਏ ਨੇ ਹਨਾ, ਡੈਕੋਰੇਸ਼ਨ ਕਹਿ ਦਿੰਦੇ ਆਪਾਂ। ਤੇ ਆ ਫਲਦਾਰ ਬੂਟੇ ਪਏ ਆ ਪਿੱਛੇ, ਬਹੁਤ ਤਰ੍ਹਾਂ ਦੇ ਬੂਟੇ ਆ ਬਾਈ, ਸਭ ਦਾ ਅਲੱਗ-ਅਲੱਗ ਰੇਟ ਆ। ਪਹੁੰਚੋ ਜੀ ਮੇਲੇ ਤੇ ਮਿੱਤਰੋ, ਲੁੱਟ ਲਓ ਮੇਲਾ। ਸੋ ਠੀਕ ਹੈ ਜੀ, ਬਾਕੀ ਮਿਲਦੇ ਆ ਜੀ ਅਗਲੇ ਬਲੌਗ 'ਚ। ਸੋ ਪਹੁੰਚੋ, ਸਾਰੇ ਵੀਰਾਂ ਨੂੰ ਅਪੀਲ ਹੈ, ਦੋ ਤੇ ਤਿੰਨ ਸਤੰਬਰ ਨੂੰ ਮੇਲਾ, ਪੂਰੀਆਂ ਰੌਣਕਾਂ ਲੱਗਣੀਆਂ। ਸੋ ਆਓ ਜੀ ਜ਼ਰੂਰ।